ਮੂਵੀਆਂ ਪਾਉਂਦੇ ਆ ਉੱਥੇ, ਬਹੁਤ ਜ਼ਿਆਦਾ ਮੰਨ ਲਓ ਵੀ ਦਿੱਕਤ ਆਉਂਦੀ ਆ ਸਾਨੂੰ।
ਮੋਹਰੇ ਧਰ ਕੇ ਬੋਤਲਾਂ ਮੂਵੀਆਂ ਬਣਾ ਕੇ ਪਾਉਂਦੇ ਆ ਉੱਥੇ, ਦਿੱਕਤ ਦੀਆਂ ਕੁੜੀਆਂ ਨੂੰ ਜਾਨ ਖਾਤਰ ਵੀ ਫਿਰ ਉਹਨਾਂ ਦੀ ਕੋਈ ਜ਼ਿੰਮੇਵਾਰੀ ਕੌਣ ਲਊਗਾ ਜਿੱਥੇ ਸ਼ਰਾਬੀ ਬੈਠਾ ਪਾਰਕ ਦੇ ਵਿੱਚ ਬਹੁਤ ਖਿਆਈ ਹੋ।
ਵੈਸੇ ਹੀ ਲੱਗਿਆ, ਇਹਦਾ ਕੋਈ ਸਰਕਾਰ ਨੂੰ ਟੈਕਸ ਨਹੀਂ ਜਾਂਦਾ। ਇਹ ਕੱਲੀਆਂ ਇਹਨਾਂ ਦੀਆਂ ਬ੍ਰਾਂਚਾਂ 5 ਨੇ, ਉਹਦੀ ਥਾਂ ਤੇ ਇਹ 12 ਵੱਖ-ਵੱਖ ਥਾਂ ਤੇ ਬ੍ਰਾਂਚਾਂ ਖੋਲੀ ਬੈਠੇ ਆ, ਮੰਨ ਲਓ ਵੀ ਜਿਹੜੀਆਂ ਅਨਲੀਗਲ ਨੇ। ਪਰਸੋਂ ਅਸੀਂ ਸਾਡੇ ਨਾਲ ਗੱਲ ਹੋਈ ਸੀਗੀ, ਜਿਹੜਾ ਇਹਨਾਂ ਦਾ ਐਕਸਾਈਜ਼ ਇੰਸਪੈਕਟਰ, ਉਹ ਸਾਨੂੰ ਮੰਨ ਲਓ ਵੀ ਧਮਕੀਆਂ ਦਿੰਦਾ ਸੀਗਾ ਵੀ ਜੀ ਐਂ ਕਰਕੇ ਮੈਂ ਤੁਹਾਡੀਆਂ ਗ੍ਰਾਂਟਾਂ ਬੰਦ ਕਰਾ ਦੂੰ।
ਅੱਛਾ, ਉਹ ਤੁਹਾਨੂੰ ਧਮਕੀਆਂ ਦਿੰਦਾ ਸੀਗਾ?
ਹਾਂਜੀ, ਉਹ ਕਹਿੰਦਾ ਮੈਂ ਤੁਹਾਡੀਆਂ ਗ੍ਰਾਂਟਾਂ ਬੰਦ ਕਰਾ ਦੂੰ, ਪ੍ਰਸ਼ਾਸਨ ਸਾਡੇ ਨਾਲ ਆ, ਜਿੱਥੇ ਮਰਜ਼ੀ ਤੁਸੀਂ ਕਰੋ।
ਬਹੁਤ ਪੁੱਠਾ ਸਿੱਧਾ ਬੋਲਦੇ ਆ ਜਦੋਂ ਲੰਘਦੇ ਆ ਤੇ ਸ਼ਰਾਬ ਦੀਆਂ ਬੋਤਲਾਂ ਮੂਹਰੇ ਧਰ ਕੇ ਵੀਡੀਓ ਬਣਾ ਬਣਾ ਪਾਉਂਦੇ ਆ ਜੀ ਉਹ।
ਪਾਰਕ ਆਪਾਂ ਲੱਖਾਂ ਰੁਪਈਆ ਲਾ ਕੇ ਬਣਾਇਆ ਪਾਰਕ, ਉੱਥੇ ਜਾਣਾ ਤਾਂ ਉੱਥੇ ਬੱਚਿਆਂ ਨੇ ਮਤਲਬ ਘੁੰਮਣ ਫਿਰਨ ਜਾਣਾ ਹੁੰਦਾ ਜਾਂ ਕੋਈ ਜਿੰਮ ਲਾਉਣ ਜਾਣਾ ਜਾਂ ਹੋਰ ਕਰਨ ਜਾਣਾ, ਆਪਣੇ ਬੱਚੀਆਂ ਵੀ ਜਾਂਦੀਆਂ, ਪਰ ਉੱਥੇ ਜਦੋਂ ਜਾਂਦੀਆਂ ਉਹ ਤਾਂ ਜਾਂਦਾ ਸ਼ਰਾਬੀ ਆਪਦੇ ਜਸ਼ਨ ਮਨਾਉਂਦੇ ਆ, ਕੋਈ ਪੈਗ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਵੀ ਅਯਾਸ਼ੀਆਂ ਕਰਦੇ ਪੂਰੀਆਂ।
ਕੁੜੀਆਂ ਪੜਨ ਜਾਂਦੀਆਂ ਨੇਗੀਆਂ, ਉਹਨਾਂ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਆ। ਉਹ ਜਾਏ ਆ ਵੀ ਦੁਪਹਿਰ ਨੂੰ ਵੀ ਉਤਰਦੀਆਂ ਨੇ, 2 ਵਜੇ ਬੱਸ ਤੋਂ ਉਤਰਦੀਆਂ, ਇੱਧਰ ਪਿੰਡ ਬੱਸ ਨਹੀਂ ਆਉਂਦੀ 2 ਵਜੇ, ਉਹਦਾ ਕਰਕੇ ਬਹੁਤ ਦਿੱਕਤ ਆਉਂਦੀ ਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ। ਅੱਜ ਜ਼ਿਲ੍ਹਾ ਬਠਿੰਡਾ ਦੇ ਸਿਧਾਣਾ ਨਗਰ ਦੇ ਵਿੱਚ ਸ਼ਰਾਬ ਠੇਕੇ ਨੂੰ ਲੈ ਕੇ ਪੂਰੇ ਪਿੰਡ ਦੇ ਵੱਲੋਂ ਮਤਾ ਪਾਇਆ ਗਿਆ। ਚਾਹੇ ਉਹ ਔਰਤਾਂ ਦੀ ਗੱਲ ਹੋਵੇ, ਚਾਹੇ ਮਰਦਾਂ ਦੀ ਗੱਲ ਹੋਵੇ, ਇਸ ਵਿਸ਼ੇ ਦੇ ਉੱਪਰ ਪੂਰਾ ਪਿੰਡ ਆ ਜਿਹੜਾ ਇੱਕ ਹੈ ਔਰ ਪੂਰੇ ਪਿੰਡ ਦੇ ਵੱਲੋਂ ਪੰਚਾਇਤ ਨਾਲ ਰਲ ਕੇ ਮਤਾ ਪਾਇਆ ਗਿਆ। ਔਰ ਮਤਾ ਕਿਉਂ ਪਾਇਆ ਗਿਆ, ਕਾਰਨ ਕੀ ਹੈ ਮਤਾ ਪਾਉਣ ਦਾ, ਆਪਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਸਾਡੇ ਨਾਲ ਹੈ ਔਰ ਪਿੰਡ ਸਿਧਾਣੇ ਦੀ ਪੂਰੀ ਨਗਰ ਪੰਚਾਇਤ ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਈ ਮਤਾ ਪਾਉਣ ਦੀ ਲੋੜ ਕਿਉਂ ਪਈ ਹੈ ਠੇਕੇ ਨੂੰ ਲੈ ਕੇ? ਕਾਫੀ ਸਾਲਾਂ ਤੋਂ ਕਹਿੰਦੇ ਠੇਕਾ ਖੁੱਲ੍ਹਾ ਹੋਇਆ ਇੱਥੇ।
ਹਾਂਜੀ, ਇੱਥੇ ਕਾਫੀ ਸਾਲਾਂ ਤੋਂ ਠੇਕਾ ਖੁੱਲਿਆ ਹੋਇਆ, ਪਰ ਉੱਥੇ ਇੱਕ ਤਾਂ ਜੀ ਸਾਡਾ ਪਾਰਕ ਆ, ਇੱਕ ਸਾਡਾ ਉੱਥੇ ਬੱਸ ਸਟੈਂਡ ਆ। ਸਾਡੇ ਪਿੰਡੋਂ ਕੁੜੀਆਂ ਕਾਲਜ, ਸਾਡੇ ਪਿੰਡ ਬੱਸਾਂ ਨਹੀਂ ਆਉਂਦੀਆਂ ਤੇ ਸਾਨੂੰ ਨਹਿਰ ਤੋਂ ਜਾ ਕੇ ਬੱਸ ਤੇ ਚੜ੍ਹਨਾ ਪੈਂਦਾ। ਉਹਦੇ ਕਰਕੇ ਉੱਥੇ ਮੰਨ ਲਓ ਸ਼ਰਾਬੀ ਬੈਠੇ ਰਹਿੰਦੇ ਆ ਉੱਥੇ ਪੰਚਾਇਤ ਘਰ ਉੱਥੇ ਆਪਣਾ ਉਹ ਸੌਰੀ ਪਾਰਕ ਦੇ ਵਿੱਚ ਆ ਜਾਂਦੇ। ਹਾਂ, ਉੱਥੇ ਬੈਠੇ ਸ਼ਰਾਬਾਂ ਸ਼ਰੂਬਾਂ ਪੀਂਦੇ ਆ, ਸਾਡੇ ਕੁੜੀਆਂ ਕਤਰੀਆਂ ਨੂੰ ਦਿੱਕਤ ਆਉਂਦੀ ਹੈ ਜੀ।
ਦਿਨੇ ਵੀ ਬਹਿੰਦੇ ਆ ਬਈ ਸ਼ਰਾਬੀ ਉੱਥੇ, ਆਪ ਸ਼ਬਦ ਵੀ ਬੋਲਦੇ ਆ?
ਹਾਂਜੀ, ਬਿਲਕੁਲ ਜੀ।
ਮੂਵੀਆਂ ਪਾਉਂਦੇ ਜੀ, ਮੂਵੀਆਂ।
ਮੂਵੀਆਂ ਪਾਉਂਦੇ ਆ ਉੱਥੇ, ਬਹੁਤ ਜ਼ਿਆਦਾ ਮੰਨ ਲਓ ਵੀ ਦਿੱਕਤ ਆਉਂਦੀ ਆ ਸਾਨੂੰ। ਹਾਂ, ਉੱਥੇ।
ਅੱਛਾ, ਮੂਵੀਆਂ ਬਣਾਉਂਦੇ ਆ ਜੀ?
ਹਾਂਜੀ, ਮੋਹਰੇ ਧਰ ਕੇ ਬੋਤਲਾਂ ਮੂਵੀਆਂ ਬਣਾ ਕੇ ਪਾਉਂਦੇ ਆ ਉੱਥੇ, ਦਿੱਕਤ ਦੀਆਂ ਕੁੜੀਆਂ ਨੂੰ ਜਾਨ ਖਾਤਰ ਵੀ ਫਿਰ ਉਹਨਾਂ ਦੀ ਕੋਈ ਜ਼ਿੰਮੇਵਾਰੀ ਕੌਣ ਲਊਗਾ ਜਿੱਥੇ ਸ਼ਰਾਬੀ ਬੈਠਾ ਪਾਰਕ ਦੇ ਵਿੱਚ ਬਹੁਤ ਖਿਆਈ ਹੋ।
ਬਈ ਠੇਕਾ ਇਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਕਿ ਪਿੰਡ ਦੇ ਮਤਾ ਪਾਉਣ ਦੇ ਨਾਲ ਚੱਕਿਆ ਜਾਊਗਾ ਠੇਕਾ? ਕਾਫੀ ਸਾਲਾਂ ਤੋਂ ਕਹਿੰਦੇ ਲੱਗਿਆ ਹੋਇਆ।
ਆਪਾਂ ਪਹਿਲਾਂ ਵੀ ਪਿੰਡ ਦੇ ਵਿੱਚੋਂ ਚੁਕਾਇਆਗਾ। ਆਪਣੀ ਪਿੰਡ ਦੇ ਜੂਹ ਤੋਂ ਬਾਹਰ ਹੋਣਾ ਚਾਹੀਦਾ ਠੇਕਾ ਜਿਹੜਾ ਹੈਗਾ। ਉੱਥੇ ਜਿਹੜਾ ਪਾਰਕ ਆ, ਉਹਦੇ ਵਿੱਚ ਆਪਣੇ ਮਾਈਆਂ ਸਾਰੀਆਂ ਜਾਂਦੀਆਂ, ਉੱਥੇ ਬੰਦਿਆਂ ਨੇ ਵੀਡੀਓ ਵੀ ਪਾਈ ਆ। ਉਹ ਉਸ ਮਾਸੇ ਕਰਕੇ ਅਸੀਂ ਉਹ ਕਰਿਆਗਾ ਵੀ ਠੇਕਾ ਇੱਥੋਂ ਚੱਕਿਆ ਜਾਣਾ ਚਾਹੀਦਾ। ਅਨਲੀਗਲ ਠੇਕਾ ਹੈਗਾ, ਲੀਗਲ ਚ ਹੈ ਨਹੀਂ ਉੱਥੇ।
ਅੱਛਾ, ਪੱਕੀ ਬ੍ਰਾਂਚ?
ਬ੍ਰਾਂਚ ਨਹੀਂ ਹੈਗੀ ਜੀ, ਇਹ ਵੈਸੇ ਹੀ ਲੱਗਿਆ, ਇਹਦਾ ਕੋਈ ਸਰਕਾਰ ਨੂੰ ਟੈਕਸ ਨਹੀਂ ਜਾਂਦਾ। ਇਹ ਕੱਲੀਆਂ ਇਹਨਾਂ ਦੀਆਂ ਬ੍ਰਾਂਚਾਂ 5 ਨੇ, ਉਹਦੀ ਥਾਂ ਤੇ ਇਹ 12 ਵੱਖ-ਵੱਖ ਥਾਂ ਤੇ ਬ੍ਰਾਂਚਾਂ ਖੋਲੀ ਬੈਠੇ ਆ, ਮੰਨ ਲਓ ਵੀ ਜਿਹੜੀਆਂ ਅਨਲੀਗਲ ਨੇ। ਇਹ ਕੋਈ ਲੀਗਲ ਨਹੀਂ ਹੈਗੀ ਇਹਨਾਂ ਦੀ। ਇਹ ਜਿਹੜਾ ਮਾਰਗ ਹੈ ਜੀ, ਵੱਡੀ ਰੋਡ ਦੇ ਉੱਤੇ ਠੇਕਾ, ਜਿੱਥੇ ਆਪਾਂ ਰੱਖ ਹਾਂਜੀ, ਬਿਲਕੁਲ।
ਸਿੰਘ ਮਾਰਗ ਆ।
ਉੱਥੇ ਇਹ ਠੇਕਾ ਰੱਖ ਵੀ ਨਹੀਂ ਸਕਦੇ।
ਬਿਲਕੁਲ ਨਹੀਂ ਰੱਖ ਸਕਦੇ।
ਹਾਂਜੀ, ਤੇ ਬਾਕੀ ਸਿਰੇ ਮੰਨ ਲਓ ਸਾਡੇ ਕੋਲੇ ਪਰਸੋਂ ਸਾਡੇ ਨਾਲ ਗੱਲ ਹੋਈ ਸੀਗੀ, ਜਿਹੜਾ ਇਹਨਾਂ ਦਾ ਐਕਸਾਈਜ਼ ਇੰਸਪੈਕਟਰ, ਉਹ ਸਾਨੂੰ ਮੰਨ ਲਓ ਵੀ ਧਮਕੀਆਂ ਦਿੰਦਾ ਸੀਗਾ ਵੀ ਜੀ ਐਂ ਕਰਕੇ ਮੈਂ ਤੁਹਾਡੀਆਂ ਗ੍ਰਾਂਟਾਂ ਬੰਦ ਕਰਾ ਦੂੰ।
ਅੱਛਾ, ਉਹ ਤੁਹਾਨੂੰ ਧਮਕੀਆਂ ਦਿੰਦਾ ਸੀਗਾ?
ਹਾਂਜੀ, ਉਹ ਕਹਿੰਦਾ ਮੈਂ ਤੁਹਾਡੀਆਂ ਗ੍ਰਾਂਟਾਂ ਬੰਦ ਕਰਾ ਦੂੰ, ਪ੍ਰਸ਼ਾਸਨ ਸਾਡੇ ਨਾਲ ਆ, ਜਿੱਥੇ ਮਰਜ਼ੀ ਤੁਸੀਂ ਤੁਰੇ ਫਿਰੋ।
ਤੁਸੀਂ ਪ੍ਰਸ਼ਾਸਨ ਨਾਲ ਰਾਬਤਾ ਕੀਤਾ ਇਸ ਵਿਸ਼ੇ ਦੇ ਉੱਪਰ?
ਹਾਂਜੀ, ਅਸੀਂ ਪ੍ਰਸ਼ਾਸਨ ਕੋਲੇ ਕੱਲ ਉੱਥੇ ਹੀ ਬੈਠੇ ਸੀ ਜੀ। ਅੱਜ ਮੰਗ ਪੱਤਰ ਦੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਵਾਂਗੇ ਜੀ। ਬਾਕੀ ਸਿਰੇ ਐਸਐਚਓ ਸਾਹਿਬ ਨੂੰ ਅਸੀਂ ਇਹ ਚੀਜ਼ ਤੋਂ ਸਾਰੇ ਤੋਂ ਜਾਣੂ ਕਰਾਵਾਂਗੇ।
ਤੁਸੀਂ ਮਤੇ ਦੀ ਕਾਪੀ ਦਿਖਾ ਸਕਦੇ ਹੋ? ਮਤੇ ਦੀ ਕਾਪੀ? ਤਾਂ ਆਹ ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਹੈ ਕਿ ਇਹ ਮਤੇ ਦੀ ਕਾਪੀ ਹੈ ਜਿਹੜੀ ਉਹ ਪੂਰੇ ਪਿੰਡ ਦੇ ਵੱਲੋਂ ਸਾਈਨ ਕੀਤੇ ਗਏ ਆ ਮਤੇ ਦੇ ਉੱਪਰ।
ਹਾਂਜੀ।
ਆ ਪੂਰੇ ਸਿਧਾਣੇ ਨਗਰ ਦੇ ਵੱਲੋਂ ਸਾਈਨ ਕੀਤੇ ਗਏ ਆ ਠੇਕੇ ਨੂੰ ਲੈ ਕੇ। ਸਰਪੰਚ ਸਾਹਿਬ ਨੇ ਦੱਸਿਆ ਕਿ ਪਿੰਡ ਦੀਆਂ ਬੀਬੀਆਂ, ਔਰਤਾਂ, ਚਾਹੇ ਉਹ ਲੜਕੀਆਂ ਦੀ ਗੱਲ ਹੋਵੇ, ਬੱਚਿਆਂ ਦੀ ਗੱਲ ਹੋਵੇ, ਉੱਥੋਂ ਰਾਮਪੁਰੇ ਨੂੰ ਜਾਂਦੇ ਆ, ਸੈਂਟਰਾਂ ਦੇ ਵਿੱਚ ਪੜ੍ਹਦੇ ਆ, ਕਾਲਜ ਦੇ ਵਿੱਚ ਪੜ੍ਹਦੇ ਆ, ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ। ਉੱਥੇ ਜਿਹੜੇ ਸ਼ਰਾਬੀ ਆ ਕੇ ਬਹਿੰਦੇ ਆ, ਉਹ ਸ਼ਰਾਬ ਤਾਂ ਪੀਂਦੇ ਆ, ਅਪਸ਼ਬਦ ਵੀ ਬੋਲਦੇ ਆ ਔਰ ਨਾਲ ਹੀ ਵੀਡੀਓ ਜਿਹੜੀਆਂ ਬਣਾ ਕੇ ਉਹ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੇ ਆ। ਗੁਰੂ ਗੁਰੂ ਗੋਬਿੰਦ ਸਿੰਘ ਮਾਰਗ ਆ ਜਿਹੜਾ ਸਿੱਖਾਂ ਦੇ 10ਵੇਂ ਗੁਰੂ, ਉਹਨਾਂ ਦੇ ਨਾਂ ਦੇ ਉੱਪਰ ਮਾਰਗ ਬਣਿਆ ਹੋਇਆ ਔਰ ਇਸ ਤਰ੍ਹਾਂ ਮਾਰਗ ਬਣੇ ਹੋਏ ਆ ਪੰਜਾਬ ਦੇ ਵਿੱਚ ਜੀ ਗੁਰੂਆਂ ਦੇ ਨਾਂ ਦੇ ਉੱਪਰ। ਉਹ ਠੇਕਾ ਸ਼ਰਾਬ ਦਾ ਖੋਲ੍ਹਿਆ ਜਾਣਾ, ਪਹਿਲਾਂ ਤੋਂ ਵਿਰੋਧ ਨਹੀਂ ਇਸ ਚੀਜ਼ ਦਾ ਕੀਤਾ ਸੀਗਾ ਫਿਰ?
ਨਹੀਂ, ਵਿਰੋਧ ਆਪਣਾ ਕੀਤਾ ਸੀਗਾ। ਪਹਿਲਾਂ ਇਹਨਾਂ ਨੇ ਬ੍ਰਾਂਚ ਆਪਣੇ ਪਿੰਡ ਹੀ ਰੱਖ ਲਈ ਸੀ ਕਾਫੀ ਸਾਲ ਪਹਿਲਾਂ, ਮੇਰਾ ਹੋ ਗਏ 15-18 ਸਾਲ ਪਹਿਲਾਂ ਆਪਣੇ ਪਿੰਡ ਵੀ ਸੀ, ਪਿੰਡੋਂ ਵੀ ਚੁਕਵਾਇਆ ਸੀ, ਪਿੰਡੋਂ ਚੁਕਵਾ ਕੇ ਉੱਥੇ ਧਰਾਇਆ ਸੀ। ਹੁਣ ਇਹਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਥੋੜਾ ਸਾਈਡ ਤੋਂ ਦੀ ਹੋਣ ਕਰਕੇ ਉੱਥੇ ਸੁੰਨਸਾਨ ਹੋਣ ਲੱਗ ਗਈ, ਜਿੱਥੇ ਮਤਲਬ ਵੀ ਥੋੜਾ ਜਿਹਾ ਰਸ਼ ਘਟ ਗਿਆ। ਰਸ਼ ਘਟਣ ਕਰਕੇ ਉੱਥੇ ਬੀਬੀਆਂ ਨੂੰ ਜਦੋਂ ਕੋਈ ਕੁੜੀਆਂ ਬੱਚੇ ਸਕੂਲ ਵਾਲੇ ਜਾਂਦੇ ਆ ਜਾਂ ਬੀਬੀਆਂ ਜਾਂਦੀਆਂ, ਪਾਰਕ ਆਪਾਂ ਲੱਖਾਂ ਰੁਪਈਆ ਲਾ ਕੇ ਬਣਾਇਆ ਪਾਰਕ, ਉੱਥੇ ਜਾਣਾ ਤਾਂ ਉੱਥੇ ਬੱਚਿਆਂ ਨੇ ਮਤਲਬ ਘੁੰਮਣ ਫਿਰਨ ਜਾਣਾ ਹੁੰਦਾ ਜਾਂ ਕੋਈ ਜਿੰਮ ਲਾਉਣ ਜਾਣਾ ਜਾਂ ਹੋਰ ਕਰਨ ਜਾਣਾ, ਆਪਣੀਆਂ ਬੱਚੀਆਂ ਵੀ ਜਾਂਦੀਆਂ, ਪਰ ਉੱਥੇ ਜਦੋਂ ਜਾਂਦੀਆਂ ਉਹ ਤੇ ਜਾਂਦਾ ਸ਼ਰਾਬੀ ਆਪਦੇ ਜਸ਼ਨ ਮਨਾਉਂਦੇ ਆ, ਕੋਈ ਪੈਗ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਵੀ ਅਯਾਸ਼ੀਆਂ ਕਰਦੇ ਪੂਰੇ ਉੱਥੇ।
ਇਸੇ ਕਾਰਨ ਆ ਜਿਹੜੀ ਪਿੰਡ ਦੀਆਂ ਬੀਬੀਆਂ ਉੱਥੇ ਜਾ ਨਹੀਂ ਪਾਉਂਦੀਆਂ।
ਜਾ ਨਹੀਂ ਪਾਉਂਦੀਆਂ ਜੀ, ਬਹੁਤ ਮੁਸ਼ਕਲ ਆਉਂਦੀਆਂ। ਬੱਚੇ ਆਪਣੇ ਪਿੰਡ ਬੱਸ ਨਾ ਆਉਣ ਕਰਕੇ ਆਪਣੀ ਮਜਬੂਰੀ ਆ ਉੱਥੇ ਜਾਣਾ ਦੀ। ਅੱਛਾ, ਹਰ ਵਕਤ ਮਾਪੇ ਬੱਚਿਆਂ ਦੇ ਨਾਲ ਵੀ ਨਹੀਂ ਰਹਿ ਸਕਦੇ, ਇਸ ਕਰਕੇ ਵੱਡੀ ਸਮੱਸਿਆ ਤਾਂ ਬੱਚਿਆਂ ਦੀ ਆ, ਜਿਹੜੇ ਖਾਸ ਕਰਕੇ ਹੈਗੇ ਨੌਜਵਾਨ ਕੁੜੀਆਂ ਜਾਂਦੀਆਂ, ਕੋਈ ਆਈਲੈਟਸ ਕਰਨ ਜਾਂਦੀਆਂ, ਕੋਈ ਸਕੂਲ ਪੜ੍ਹਨ ਜਾਂਦੀਆਂ, ਸਵੇਰ ਵੇਲੇ ਸ਼ਾਮ ਵੇਲੇ ਉਹਨਾਂ ਨੇ ਆਉਣਾ ਹੁੰਦਾ, ਉਦੋਂ ਉੱਥੇ ਉਹ ਪੂਰਾ ਖੌਰੂ ਪੈਂਦਾ ਹੁੰਦਾ। ਇਸ ਕਰਕੇ ਇਸ ਤਾਂ ਕਹਿੰਦੇ ਵੀ ਠੇਕਾ ਤੋਂ ਚੱਕਿਆ ਜਾਵੇ ਤਾਂ ਵਧੀਆ ਗੱਲ ਆ। ਬਾਕੀ ਗੁਰੂ ਗੋਬਿੰਦ ਸਿੰਘ ਮਾਰਗ ਆ, ਇਹਦੇ ਤੋਂ ਵੈਸੇ ਵੀ ਠੀਕ ਨਹੀਂ ਲੱਗਦਾ। ਬਾਕੀ ਸਰਪੰਚ ਸਾਹਿਬ ਨੇ ਦੱਸਿਆ ਵੀ ਅਨਲੀਗਲ ਆ ਇਹ, ਜਾਂ ਅਨਲੀਗਲ ਆ ਤਾਂ ਚਾਹੀਦਾ।
ਬਿਲਕੁਲ।
ਹਾਂਜੀ ਹਾਂ, ਬਸ ਆਹ ਚੀਜ਼।
ਤਾਂ ਪਿੰਡ ਦੀਆਂ ਔਰਤਾਂ ਜਿਹੜੀਆਂ ਬੀਬੀਆਂ ਨੇ ਉਹ ਵੀ ਨਾਲ ਨੇ, ਉਹਨਾਂ ਦੇ ਵੱਲੋਂ ਜਿਹੜੇ ਸਾਈਨ ਕੀਤੇ ਗਏ ਆ। ਔਰ ਵੱਡੀ ਗੱਲ ਇਹ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਦੇ ਉੱਪਰ ਮਾਰਗ ਆ ਜਿਹੜਾ ਉਹ ਬਣਿਆ ਹੋਇਆ, ਉਸੇ ਮਾਰਗ ਤੋਂ ਥੋੜਾ ਜਿਹਾ ਪਿੱਛੇ ਹਟਵਾਂ ਠੇਕਾ ਜਿਹੜਾ ਖੁੱਲਿਆ ਹੋਇਆ, ਇੱਥੇ ਕਾਫੀ ਸਾਲਾਂ ਤੋਂ ਖੁੱਲਿਆ ਹੋਇਆ। ਔਰ ਪਿੰਡ ਦੇ ਸਰਪੰਚ ਸਾਹਿਬਾਨ, ਪੂਰੇ ਪਿੰਡ ਦੀ ਸਮੂਹ ਨਗਰ ਪੰਚਾਇਤ ਆ ਜਿਹੜੀ ਉਹ ਇੱਥੇ ਖੜੀ ਹੋਈ ਆ। ਔਰ ਇਹਨਾਂ ਨੇ ਗੱਲ ਦੱਸੀ ਆ ਕਿ ਸ਼ਰਾਬੀ ਉੱਥੇ ਬਹਿ ਕੇ ਜਿਹੜਾ ਜਸ਼ਨ ਮਨਾਉਂਦੇ ਆ, ਵੀਡੀਓ ਅਪਲੋਡ ਕਰਦੇ ਆ ਔਰ ਅਪਸ਼ਬਦ ਵੀ ਬੋਲੇ ਜਾਂਦੇ ਆ। ਇਸੇ ਕਰਕੇ ਜਿਹੜੀ ਪਾਰਕ ਉੱਥੇ ਬਣੀ ਹੋਈ ਆ, ਉਹ ਪਾਰਕ ਦੇ ਵਿੱਚ ਜਿਹੜੀਆਂ ਔਰਤਾਂ ਸ਼ਾਮ ਵੇਲੇ ਜਾਂਦੇ ਨੇ ਜਾਂ ਸਵੇਰੇ ਅੰਮ੍ਰਿਤ ਵੇਲੇ ਜਾਂਦੀਆਂ ਨੇ, ਉਹ ਜਾ ਨਹੀਂ ਪਾਉਂਦੀਆਂ। ਔਰ ਇਹੀ ਕਾਰਨ ਹੈ ਕਿ ਪੂਰੇ ਪਿੰਡ ਦੇ ਵੱਲੋਂ ਜਿਹੜਾ ਮਤਾ ਪਾਇਆ ਗਿਆ ਸ਼ਰਾਬ ਦੇ ਠੇਕੇ ਦੇ ਵਿਰੋਧ ਦੇ ਵਿੱਚ।
ਉਹ ਸਰਪੰਚ ਸਾਹਿਬਾਨ ਨੇ ਦੱਸਿਆ ਕਿ ਅਸੀਂ ਰਾਬਤਾ ਜਿਹੜਾ ਪ੍ਰਸ਼ਾਸਨ ਦੇ ਨਾਲ ਵੀ ਕੀਤਾ ਔਰ ਐਕਸਾਈਜ਼ ਇੰਸਪੈਕਟਰ ਦੇ ਵੱਲੋਂ ਸਿੱਧੀਆਂ ਧਮਕੀਆਂ ਜਿਹੜੀਆਂ ਪਿੰਡ ਸਿਧਾਣਾ ਦੀ ਨਗਰ ਪੰਚਾਇਤ ਨੂੰ ਦਿੱਤੀਆਂ ਜਾ ਰਹੀਆਂ ਨੇ ਕਿ ਮੈਂ ਤੁਹਾਡੀਆਂ ਗ੍ਰਾਂਟਾਂ ਰੁਕਵਾ ਦੂੰਗਾ। ਹੋਰ ਵੀ ਜਿਹੜੇ ਅਪਸ਼ਬਦ ਫੋਨਾਂ ਦੇ ਉੱਪਰ ਬੋਲੇ ਜਾਂਦੇ ਨੇ, ਪਰ ਪਿੰਡ ਸਿਧਾਣਾ ਦੀ ਪੰਚਾਇਤ, ਸਰਪੰਚ ਸਾਹਿਬਾਨ ਔਰ ਪੂਰਾ ਪਿੰਡ ਸਿਧਾਣਾ, ਚਾਹੇ ਔਰਤਾਂ ਦੀ ਗੱਲ ਹੋਵੇ ਚਾਹੇ ਉਹ ਮਰਦਾਂ ਦੀ ਗੱਲ ਹੋਵੇ, ਅਡੋਲ ਖੜੇ ਆ, ਇਕਜੁੱਟ ਹੋ ਕੇ ਖੜੇ ਆ ਔਰ ਵਿਸ਼ੇ ਦੇ ਉੱਪਰ ਇਹਨਾਂ ਦਾ ਕਹਿਣਾ ਕਿ ਅਸੀਂ ਠੇਕਾ ਚੁਕਵਾ ਕੇ ਰਹਾਂਗੇ। ਪਿੰਡ ਸਿਧਾਣੇ ਦੀਆਂ ਬੀਬੀਆਂ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਸ਼ਰਾਬ ਦੇ ਠੇਕੇ ਨੂੰ ਲੈ ਕੇ ਤੁਹਾਡੇ ਪਿੰਡ ਦੀ ਪੰਚਾਇਤ ਨੇ ਮਤਾ ਪਾਇਆ ਜੀ, ਤੁਸੀਂ ਵੀ ਸਾਈਨ ਕੀਤੇ ਆ, ਤੁਸੀਂ ਉੱਥੇ ਖੜਦੇ ਸੀਗੇ, ਠੇਕਾ ਬਣਿਆ ਹੋਇਆ, ਕਹਿੰਦੇ ਅਪਸ਼ਬਦ ਵੀ ਬੋਲਦੇ ਸੀਗੇ ਸ਼ਰਾਬੀ।
ਹਾਂਜੀ, ਸਾਨੂੰ ਆਉਂਦੇ ਜਾਂਦਿਆਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਕਿਉਂਕਿ ਇੱਥੇ ਬੱਸਾਂ ਨਹੀਂ ਆਉਂਦੀਆਂ, ਸਾਨੂੰ ਉੱਥੋਂ ਜਾ ਕੇ ਚੜ੍ਹਨਾ ਪੈਂਦਾ ਇਸ ਕਰਕੇ ਸਾਨੂੰ ਪਰੇਸ਼ਾਨੀ ਆਉਂਦੀ ਹੈ ਉੱਥੇ ਜਾਂਦੇ ਦੀ।
ਜੀ।
ਬਹੁਤ ਪੁੱਠਾ ਸਿੱਧਾ ਬੋਲਦੇ ਆ ਜਦੋਂ ਲੰਘਦੇ ਆ ਤੇ ਸ਼ਰਾਬ ਦੀਆਂ ਬੋਤਲਾਂ ਮੂਹਰੇ ਧਰ ਕੇ ਵੀਡੀਓ ਬਣਾ ਬਣਾ ਪਾਉਂਦੇ ਆ ਜੀ ਉਹ। ਅਸੀਂ ਅੱਗੇ ਸ਼ਾਮ ਨੂੰ ਪਾਰਕ 'ਚ ਵਗ ਜਾਂਦੇ ਸੀ ਘੁੰਮਣ, ਰੋਟੀ ਵਗੈਰਾ ਖਾ ਕੇ, ਹੁਣ ਉੱਥੇ ਸ਼ਰਾਬੀ ਬੈਠੇ ਹੁੰਦੇ, ਅਸੀਂ ਉੱਥੇ ਜਾ ਵੀ ਨਹੀਂ ਸਕਦੇ। ਸਾਨੂੰ ਪਰੇਸ਼ਾਨੀ ਆਉਂਦੀ ਹੈ ਇਸ ਚੀਜ਼ 'ਚ।
ਜੀ।
ਅਸੀਂ ਠੇਕਾ ਚੁਕਾਉਣ 'ਚ ਆ ਜੀ।
ਤੁਸੀਂ ਹੱਕ ਦੇ ਵਿੱਚੋਂ ਠੇਕਾ ਚੁਕਵਾਉਣ ਦੇ ਵਿੱਚ ਬਣੇ?
ਹੱਕ 'ਚ ਆ ਵੀਰੇ, ਕਿਉਂਕਿ ਆਏ ਵੀਰੇ ਹੁਣ ਗੁੜੀਆ ਪੜਨ ਜਾਂਦੀਆਂ ਨੇਗੀਆਂ, ਉਹਨਾਂ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਆ। ਉਹ ਆਏ ਆ ਵੀ ਦੁਪਹਿਰ ਨੂੰ ਵੀ ਉਤਰਦੀਆਂ ਨੇ, 2 ਵਜੇ ਬੱਸ ਤੋਂ ਉਤਰਦੀਆਂ, ਇੱਧਰ ਪਿੰਡ ਬੱਸ ਨਹੀਂ ਆਉਂਦੀ 2 ਵਜੇ, ਉਹਦਾ ਕਰਕੇ ਬਹੁਤ ਦਿੱਕਤ ਆਉਂਦੀ ਆ ਵੀਰੇ।
ਤੁਸੀਂ ਫਿਰ ਪਿੰਡ ਦੇ ਵਿੱਚੋਂ ਬੱਸ ਚੜ੍ਹਦੇ ਹੋ, ਉੱਥੇ ਤੁਸੀਂ ਜਾ ਨਹੀਂ ਪਾਉਂਦੇ ਠੇਕੇ ਦੇ ਕਾਰਨ, ਫਿਰ ਪਿੰਡ ਦੇ ਬਾਅਦ ਟੁੱਟਵੀਂ ਬੱਸ ਆਉਂਦੀ ਆ, ਉਹੀ ਚੜ੍ਹਦੇ ਹੋ ਫਿਰ?
ਵੀਰੇ ਸਾਨੂੰ ਕੰਮ ਕਰਨ 'ਚ ਵੀ ਆਪਦੇ ਬਹੁਤ ਮੁਸ਼ਕਲ ਆਉਂਦੀ ਆ ਕਿਉਂਕਿ ਘਰਾਂ ਦੇ ਆ ਹੁਣ ਕੰਮਾਂ ਤੇ ਚਲੇ ਜਾਂਦੇ ਆ, ਕੰਮ ਬਿਨਾਂ ਤਾਂ ਕੁਝ ਬਣਦਾ ਵੀ ਨਹੀਂਗਾ। ਸਾਨੂੰ ਆਪ ਨੂੰ ਜਾਣਾ ਪੈਂਦਾ, ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ ਇਸ ਚੀਜ਼ 'ਚ।
ਤਾਂ ਪਿੰਡ ਦੀਆਂ ਬੀਬੀਆਂ ਜਿਹੜੀਆਂ ਪੰਚਾਇਤ ਦੇ ਨਾਲ ਆ, ਪੂਰਾ ਸਿਧਾਣਾ ਪਿੰਡ ਇਕਜੁੱਟ ਹੈ ਕਿਉਂਕਿ ਵਿਸ਼ਾ ਬਹੁਤ ਵੱਡਾ ਹੈ। ਸ਼ਰਾਬ ਨੇ ਪੰਜਾਬ ਦੇ ਬਹੁਤੇ ਘਰਾਂ ਦੀ ਬਰਬਾਦੀ ਕੀਤੀ ਆ ਔਰ ਪੰਜਾਬ ਦੇ ਵਿੱਚ ਬਹੁਤੇ ਘਰ ਆ ਜਿਹੜੇ ਸ਼ਰਾਬ ਦੇ ਕਾਰਨ ਹੀ ਖਤਮ ਹੋ ਗਏ ਆ। ਇੱਕ ਇੱਕ ਘਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਜੀ ਜਿਹੜੇ ਸ਼ਰਾਬ ਦੇ ਕਾਰਨ ਹੀ ਦੁਨੀਆ ਤੋਂ ਰੁਖਸਤ ਹੋਏ ਆ, ਚਲੇ ਗਏ ਆ। ਔਰ ਪੂਰਾ ਸਿਧਾਣਾ ਪਿੰਡ ਆ ਜਿਹੜਾ, ਪਿੰਡ ਦੇ ਬੀਬੀਆਂ ਦੀ ਗੱਲ ਹੋਵੇ ਜਾਂ ਮਰਦਾਂ ਦੀ ਗੱਲ ਹੋਵੇ, ਇਸ ਵਿਸ਼ੇ ਦੇ ਉੱਪਰ ਇਕਜੁੱਟ ਆ ਔਰ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਜਿਹੜਾ ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਕਦਮ ਚੁੱਕਿਆ ਜਾ ਰਿਹਾ।